ਸਾਡਾ ਸਿੱਖਾਂ ਦਾ ਪਾਸਪੋਰਟ ਵੀ ਹੈ ਜਿਹੜਾ ਦੁਨੀਆ ਸਾਰੇ ਇੰਡੀਆ ਦਾ ਜਿਹੜਾ ਪਾਸਪੋਰਟ ਹੈ ਨਾ, ਉਹ ਇੱਕੋ ਜਿਹਾ ਹੀ ਬਣਦਾ, ਇੱਕੋ ਜਿਹਾ। ਹਿੰਦੀ ਵਿੱਚ ਲਿਖਿਆ ਹੈ, ਇੰਗਲਿਸ਼ ਵਿੱਚ ਲਿਖਿਆ ਹੈ। ਭਾਰਤੀ ਸਾਨੂੰ ਸਾਡਾ ਪਾਸਪੋਰਟ ਬਣਾ ਰਿਹਾ, ਪਰ ਉਹਦੇ ਉੱਤੇ ਦਸਤਾਰ ਵਾਲੀ ਫੋਟੋ ਸਾਨੂੰ ਸਿੱਖ ਬਣਾਉਂਦੀ ਹੈ। ਭਾਰਤੀ ਸਿੱਖ ਹੈ ਇਹ ਸਿੱਖ, ਉਹ ਦਸਤਾਰ ਨਾਲ ਹੀ ਅਸੀਂ ਬਣਦੇ ਹਾਂ। ਸੋ ਦਸਤਾਰ ਰੱਖਣੀ ਹੈ ਬੜੀ ਜ਼ਰੂਰੀ, ਇਹੀ ਪ੍ਰਚਾਰ ਹੈ। ਤੇਰੀ ਪੱਗ ਬੰਨਣੀ ਗੁਰੂ ਗੋਬਿੰਦ ਸਿੰਘ ਦਾ ਪ੍ਰਚਾਰ ਹੈ। ਭਾਰਤ ਨੂੰ ਜਿਉਂਦਾ ਰੱਖਣ ਲਈ ਬੜੇ ਬੰਦਿਆਂ ਨੇ ਕੁਰਬਾਨੀਆਂ ਕੀਤੀਆਂ, ਮਰਨਾ ਪਿਆ, ਬੜੇ ਮਰੇ। ਭਾਰਤ ਦੀ ਆਜ਼ਾਦੀ ਲਈ ਲੜਾਈ ਲੜੀ ਹੈ। ਸਭ ਤੋਂ ਵੱਧ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਇਸ ਭਾਰਤ ਲਈ। ਪਰ ਕਲਗੀਆਂ ਵਾਲੇ ਪਾਤਸ਼ਾਹ ਦੀ ਸੋਚ ਨੂੰ, ਉਹਨਾਂ ਦੇ ਚਿਹਰੇ ਮੂਹਰੇ ਨੂੰ, ਉਹਨਾਂ ਦਾ ਰੂਪ ਨੂੰ ਜਿਉਂਦਾ ਰੱਖਣ ਲਈ ਤੈਨੂੰ ਪੱਗ ਬੰਨ੍ਹ ਕੇ ਰੱਖਣੀ ਪੈਣੀ ਹੈ। ਮਰਨ ਦੀ ਲੋੜ ਨਹੀਂ, ਪੱਗ ਹੀ ਬੰਨੀ ਜਾਈ, ਇੰਨਾ ਹੀ ਬਹੁਤ ਹੈ। ਦਸਤਾਰ ਹੀ ਬੰਨੀ ਜਾਈ, ਇਹੀ ਬਹੁਤ ਹੈ। ਬੱਚਿਆਂ ਦੇ ਸਿਰ ਤੇ ਦਸਤਾਰ ਬੰਨ ਜਿਓ, ਇਹੀ ਬਹੁਤ ਹੈ। ਇਹਦੇ ਨਾਲ ਹੀ ਗੁਰੂ ਸਾਹਿਬ ਦਾ ਅੱਗੇ ਚਲੇ ਜਾਣਗੇ। ਭਾਰਤ ਤੇ ਜਾ ਹੀ ਰਿਹਾ ਅੱਗੇ, ਅਸੀਂ ਗੁਰੂ ਸਾਹਿਬ ਨੂੰ ਅੱਗੇ ਨਾਲ ਲਿਜਾਣਾ। ਤੇ ਜਦੋਂ ਅਸੀਂ ਦਸਤਾਰ ਲੈ ਗਏ, ਪੋਤੇ ਨੂੰ ਦੇ ਗਏ, ਪੁੱਤ ਪੋਤੇ ਨੂੰ ਅੱਗੇ ਪੱਗ ਦੇ ਗਏ, ਸਿੱਖੀ ਜਾ ਹੀ ਰਹੀ ਹੌਲੀ ਹੌਲੀ। ਤੁਹਾਨੂੰ ਜਿਉਂਦਾ ਰੱਖਣਾ ਪੈਣਾ, ਕੋਸ਼ਿਸ਼ ਕਰਨੀ ਪੈਣੀ। ਘੱਟ ਤੋਂ ਘੱਟ ਆਪਣੇ ਸਿਰ ਦੇ ਉੱਤੇ ਤੇ ਸਜਾ ਕੇ ਰੱਖੀਏ, ਆਪ ਹੀ ਸਾਂਭ ਲਾਂਗੇ, ਇੰਨਾ ਹੀ ਬਹੁਤ ਹੈ। ਕੋਸ਼ਿਸ਼ ਕਰਨੀ ਆਪਾਂ ਸਾਰਿਆਂ ਨੇ। ਸੋ ਇਸ ਕਰਕੇ ਜਿਹੜਾ ਗੁਰੂ ਸਾਹਿਬ ਦਾ ਬਣ ਗਿਆ, ਗੁਰੂ ਸਾਹਿਬ ਉਹਨੂੰ ਆਪਣੇ ਲੱਗਣ ਲੱਗ ਜਾਂਦੇ ਨੇ। ਮੈਂ ਗੁਰੂ ਸਾਹਿਬ ਦਾ ਬਣ ਗਿਆ, ਉਦਣ ਤੈਨੂੰ ਐ ਲੱਗਣਾ ਗੁਰੂ ਸਾਹਿਬ ਮੇਰੇ ਬਣ ਗਏ। ਜਿੱਦਣ ਤੂੰ ਗੁਰੂ ਸਾਹਿਬ ਨਾਲ ਬਹੁਤ ਪਿਆਰ ਕਰੇਗਾ, ਤੈਨੂੰ ਲੱਗਣਾ ਗੁਰੂ ਸਾਹਿਬ ਮੈਨੂੰ ਪਿਆਰ ਕਰ। ਹੁਣ ਮੈਨੂੰ ਤੁਸੀਂ ਦੱਸੋ, ਵੇਖੋ ਮੈਂ ਅੱਗੇ ਵੀ ਪੁੱਛਿਆ ਸੀ, ਮੰਨ ਲਓ ਬੰਦਾ ਕਲਗੀ ਵਾਲੇ ਪਾਤਸ਼ਾਹ ਦੀ ਫੋਟੋ ਅੱਗੇ ਹੀ ਬੈਠਾ ਹੈ ਤੇ ਬੰਦਾ ਬਾਅਦ ਚ ਕਵੇ ਘੰਟੇ ਬਾਅਦ, ਗੁਰੂ ਸਾਹਿਬ ਨਾ ਮੈਨੂੰ ਵੇਖੀ ਜਾਂਦੇ ਸੀ। ਘੰਟਾ ਬਹਿ ਕੇ ਕਵੇ, ਘੰਟੇ ਬਾਅਦ ਆਖੇ ਗੁਰੂ ਸਾਹਿਬ ਨਾ ਮੈਨੂੰ ਵੇਖੀ ਜਾਂਦੇ ਸੀ, ਮੈਨੂੰ ਵੇਖੀ ਜਾਂਦੇ ਸੀ, ਮੈਨੂੰ ਘੰਟਾ ਵੇਖੀ ਗਏ। ਉਹਨੂੰ ਪੁੱਛੇ ਵੀ ਘੰਟਾ ਤੂੰ ਕਿੱਥੇ ਸੀ ਭਲਾ? ਤੂੰ ਵੀ ਤੇ ਵੇਖ ਹੀ ਰਿਹਾ ਸੀ, ਤੂੰ ਕੋਲ ਬੈਠਾ ਸੀ, ਤੈਨੂੰ ਲੱਗਦਾ ਮੈਨੂੰ ਵੇਖਦੇ ਨੇ, ਅਸਲ 'ਚ ਤੂੰ ਵੇਖ ਰਿਹਾ। ਇਹ ਤੇਰਾ ਪਿਆਰ ਹੈ। ਤੁਸੀਂ ਜਦੋਂ ਵੇਖੋਗੇ ਤੁਹਾਨੂੰ ਲੱਗਣਾ ਵੇਖਦਾ ਹੈ, ਜਾਓਗੇ ਤੁਹਾਨੂੰ ਲੱਗਣਾ ਮੇਰੇ ਕੋਲ ਹੈ। ਜਿੰਨਾ ਪਿਆਰ ਕਰੋਗੇ ਤੁਹਾਨੂੰ ਲੱਗਣਾ ਮੈਨੂੰ ਪਿਆਰ ਕਰਦੇ ਨੇ। ਤੇ ਰਿਫਲੈਕਟ ਤੇ ਤੇਰੇ ਪਿਆਰ ਨਾਲ ਹੋਣਾ, ਰਿਫਲੈਕਸ਼ਨ ਤੇ ਤੇਰੇ ਪਿਆਰ ਦੀ ਵੀ ਹੋਣੀ ਹੈ। ਜਿੰਨਾ ਪਿਆਰ ਕਰੋਗੇ ਤੁਹਾਨੂੰ ਲੱਗੇਗਾ ਮੇਰੇ ਨਾਲ ਕਰਦਾ। ਹੁਣ ਕਈ ਲੋਕ ਆਪਾਂ ਕਹਿੰਦੇ ਆ ਕੁੱਤਾ ਬਹੁਤ ਮੈਨੂੰ ਪਿਆਰ ਕਰਦਾ, ਬੜਾ ਮੈਨੂੰ ਕੁੱਤਾ ਪਿਆਰ ਕਰਦਾ, ਅਸਲ 'ਚ ਤੂੰ ਕਰਦਾ।
ਤੇਰੇ ਤੇਰੀ ਰਿਫਲੈਕਸ਼ਨ ਹੈ। ਚਲੋ ਕੁੱਤਾ ਤੇ ਫਿਰ ਵੀ ਪੂਛ ਪਾਛ ਹਿਲਾ ਕੇ ਪ੍ਰਗਟ ਕਰ ਦਿੰਦਾ ਮੈਂ ਪਿਆਰ ਕਰਦਾ। ਆ ਜਿਹੜਾ ਬੱਚਾ ਨਿੱਕਾ ਜਿਹਾ ਤਿੰਨ ਸਾਲ ਦਾ ਉੱਥੇ ਪਿਆ, ਅਜੇ ਤੇ ਉਹਨੂੰ ਤੁਰਨਾ ਵੀ ਨਹੀਂ ਆਉਂਦਾ, ਤੇ ਤੂੰ ਪਤਾ ਕੀ ਕਹਿੰਦਾ, ਮੈਨੂੰ ਬੜਾ ਪਿਆਰ ਕਰਦਾ, ਮੈਨੂੰ ਬੜਾ ਪਿਆਰ ਕਰਦਾ। ਉਹਨੇ ਬੋਲ ਕੇ ਵੀ ਨਹੀਂ ਦੱਸਿਆ ਤੈਨੂੰ ਮੈਂ ਤੈਨੂੰ ਪਿਆਰ ਕਰਦਾ। ਕਿੱਦਣ ਦੱਸਿਆ? ਬੱਚੇ ਨੇ ਬੋਲ ਕੇ ਦੱਸਿਆ ਤੈਨੂੰ ਮੈਂ ਤੈਨੂੰ ਪਿਆਰ ਕਰਦਾ? ਕੋਈ ਪ੍ਰੋਮਿਸ? ਅਜੇ ਤਾਂ ਉਹਨੂੰ ਬੋਲਣਾ ਵੀ ਨਹੀਂ ਆਉਂਦਾ, ਪਰ ਜਿਹੜਾ ਤੈਨੂੰ ਐ ਲੱਗੀ ਜਾਂਦਾ ਮੈਨੂੰ ਬਹੁਤ ਪਿਆਰ ਕਰਦਾ, ਮੈਨੂੰ ਬਹੁਤ ਪਿਆਰ ਕਰਦਾ, ਸੱਚ ਇਹ ਹੈ ਕਿ ਤੂੰ ਬਹੁਤ ਜ਼ਿਆਦਾ ਪਿਆਰ ਕਰਦਾ। ਸੱਚ ਇਹ ਹੈ। ਜਦੋਂ ਤੁਸੀਂ ਪਿਆਰ ਕਰਦੇ ਹੁੰਦੇ ਹੋ ਤੁਹਾਨੂੰ ਲੱਗਦਾ ਮੈਨੂੰ ਕਰਦਾ, ਜਦੋਂ ਤੁਸੀਂ ਖੁਦ ਨਫ਼ਰਤ 'ਚ ਹੁੰਦੇ ਹੋ, ਸੱਚ ਇਹ ਹੈ। ਜਦੋਂ ਤੁਸੀਂ ਪਿਆਰ ਕਰਦੇ ਹੁੰਦੇ ਹੋ ਤੁਹਾਨੂੰ ਲੱਗਦਾ ਮੈਨੂੰ ਕਰਦਾ, ਜਦੋਂ ਤੁਸੀਂ ਖੁਦ ਨਫ਼ਰਤ 'ਚ ਹੁੰਦੇ ਹੋ ਤੁਹਾਨੂੰ ਲੱਗਦਾ ਸਾਰੀ ਦੁਨੀਆ ਹੀ ਮੈਨੂੰ ਨਫ਼ਰਤ ਕਰਦੀ ਹੈ। ਪਿਆਰ ਤੇ ਤੇਰਾ ਹੀ ਰਿਫਲੈਕਟ ਹੋਣਾ, ਵਾਪਸ ਤੇ ਉਹਨੇ ਮੁੜ ਕੇ ਆਉਣਾ, ਪਰ ਜੇ ਤੂੰ ਨਹੀਂ ਕਰਦਾ ਤੈਨੂੰ ਐ ਲੱਗਣਾ ਕੋਈ ਵੀ ਨਹੀਂ ਕਰਦਾ। ਜਿੱਦਣ ਤੂੰ ਪਿਆਰ ਦਾ ਭਰਿਆ ਹੁੰਨਾ ਤੈਨੂੰ ਐ ਲੱਗਦਾ ਸਾਰੇ ਹੀ ਬਹੁਤ ਪਿਆਰ ਕਰਦੇ ਮੈਨੂੰ, ਕਿਉਂਕਿ ਤੂੰ ਕਰਦਾ। ਜੇ ਮੇਰੀ ਆ ਐਨਕ ਲਾਈ ਹੈ ਨਾ ਮੈਂ, ਜੇ ਇਹਦਾ ਰੰਗ ਪੀਲਾ ਥੋੜਾ ਜਿਹਾ ਤੇ ਮੈਨੂੰ ਪੀਲਾ ਪੀਲਾ ਦਿਸਣਾ ਹੈ, ਤੇ ਜੇ ਮੈਂ ਨੀਲੀ ਲਾ ਲਈ ਤੇ ਮੈਨੂੰ ਨੀਲਾ ਨੀਲਾ ਦਿਸਣਾ। ਪਿਆਰ ਦੀ ਐਨਕ ਜਿੱਦਣ ਲਾਈ ਹੁੰਦੀ ਉਦਣ ਸਾਰੇ ਪਿਆਰੇ ਪਿਆਰੇ ਲੱਗਦੇ ਆ, ਜਦੋਂ ਨਫ਼ਰਤ ਵਾਲੀ ਐਨਕ ਲਾਈ ਹੁੰਦੀ ਉਦੋਂ ਨਫ਼ਰਤ ਨਫ਼ਰਤ ਐ ਲੱਗਦਾ ਸਾਰੇ ਹੀ ਨਫ਼ਰਤ ਕਰਦੇ ਆ। ਬੰਦਾ ਐਨਕ ਬਦਲਦਾ, ਬੰਦੇ ਨਹੀਂ ਬਦਲਦਾ। ਐਨਕ ਬਦਲੋ। ਨਫ਼ਰਤ ਵਾਲੀ ਐਨਕ ਲਾ ਕੇ ਕਹੀ ਜਾਂਦਾ, ਹੁਣ ਮੈਂ ਲਾ ਕੇ ਕਾਲੀ ਐਨਕ ਕਹੀ ਜਾਵਾਂ ਮੈਨੂੰ ਪੀਲਾ ਕਿਉਂ ਨਹੀਂ ਦਿਸਦਾ? ਕਿਉਂਕਿ ਐਨਕ ਬਦਲ ਲੈ, ਐਨਕ ਚੇਂਜ ਕਰ। ਪਿਆਰ ਵਾਲੀ ਐਨਕ ਲਾਏਗਾ ਤੈਨੂੰ ਸਾਰੀ ਦੁਨੀਆ ਪਿਆਰਿਆਂ ਦੀ ਲੱਗਣੀ ਹੈ। ਐਨਕ ਬਦਲ, ਪ੍ਰੇਮ ਵਾਲੀ ਲਾ ਲਾ। ਤਾਂ ਕਰਕੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਪ੍ਰਸੰਗ ਹੈ ਜਿਹੜਾ ਆਉਂਦਾ, ਛੋਟਾ ਜਿਹਾ ਸਾਖੀ ਹੈ। ਤੇ ਉਹ ਕਿੰਨੇ ਦਿਨ ਰਿਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰਾ ਟੱਬਰ ਵਾਪਸ ਜਾਣ ਲੱਗਿਆ, ਕਹਿੰਦਾ ਮਹਾਰਾਜ ਛੁੱਟੀ। ਪਰਿਵਾਰ ਵਾਲੇ ਕਹਿੰਦੇ ਛੁੱਟੀ ਦੇ ਦਿਓ। ਬੱਚਾ ਕਹਿੰਦਾ ਤੁਸੀਂ ਜਾਣਾ ਜਾਓ, ਮੈਂ ਨਹੀਂ ਜਾਣਾ। ਜੋਗਿਆ ਕੀ ਗੱਲ ਬਈ? ਕਹਿੰਦਾ ਮਹਾਰਾਜ ਮੈਂ ਤੇ ਇੱਥੇ ਹੀ ਰਹਿਣਾ, ਮੇਰਾ ਜੀ ਲੱਗ ਗਿਆ। ਤੇਰਾ ਨਾਂ ਕੀ ਹੈ? ਕਹਿੰਦੇ ਜੋਗਾ। ਕਹਿੰਦੇ ਚੰਗਾ, ਜੇ ਸਾਡੇ ਜੋਗਾ ਬਣ ਕੇ ਰਹੇਗਾ, ਤੂੰ ਮੇਰੇ ਜੋਗਾ, ਮੈਂ ਤੇਰੇ ਜੋਗਾ। ਬਸ ਤੂੰ ਮੰਨ ਲੈ ਮੈਂ ਤੇਰੇ ਜੋਗਾ, ਜੇ ਤੂੰ ਮੰਨ ਲਿਆ। ਮੰਨਣ ਤੇ ਇਹ ਗੱਲ। ਅੱਜ ਵੀਰ ਇੱਕ ਗੱਲ ਕਰਦਾ ਸੀ, ਮੇਰੇ ਘਰੇ ਖੂਨ ਦੇ ਛਿੱਟੇ ਪੈਂਦੇ ਆ। ਮੈਂ ਕਿਹਾ ਨਾ ਮੰਨੀ, ਪੈਂਦੇ ਆ। ਜੇ ਤੂੰ ਮੰਨ ਗਿਆ ਤੇ ਅਗਲੇ ਦੇ ਅਗਲੇ ਦੇ ਟੂਣੇ ਅਸਰ ਕਰ ਗਏ, ਤੇਰੇ ਮੰਨਣ ਤੇ ਹੈ। ਜੇ ਤੂੰ ਮੰਨ ਗਿਆ ਤੂੰ ਮੰਜੀ ਤੇ ਪੈ ਜਾਣਾ, ਬਿਮਾਰ ਹੋ ਜਾਣਾ, ਹਾਏ ਮੇਰੇ ਘਰੇ ਟੂਣਾ ਕਰ ਗਿਆ ਕੋਈ।
ਟੂਣਾ ਜੇ ਤੂੰ ਡਰ ਗਿਆ ਤੇ ਮਰ ਗਿਆ, ਤੇ ਜੇ ਤੂੰ ਕਵੇਂ ਇਹ ਕੀ ਕਰ ਲੂ, ਫਿਰ ਕੋਈ ਅਸਰ ਨਹੀਂ ਕਰਦਾ। ਆ ਮੰਨੇ, ਤੇਰੇ ਮੰਨਣ ਤੇ ਹੈ, ਮੰਨਣ ਤੇ ਹੈ। ਹੁਣ ਮੰਨ ਲਓ ਬੰਦਾ, ਮੈਂ ਤੈਨੂੰ ਕਹਾਂ ਵੀ ਆਹ ਫੜ, ਆਹ ਕਿਰਪਾਨ ਲੈ ਜਾ, ਮੰਨ ਲਓ ਮੈਂ ਤੈਨੂੰ ਇੱਕ ਸ੍ਰੀ ਸਾਹਿਬ ਦੇ ਦਿਆਂ, ਜਾਂ ਤੇਰੇ ਤੈਨੂੰ ਤੈਨੂੰ ਸਾਰੀ ਜ਼ਿੰਦਗੀ ਬੁਖਾਰ ਨਹੀਂ ਚੜ੍ਹਦਾ। ਜੇ ਤੂੰ ਇਹਨੂੰ ਸੌ ਪਰਸੈਂਟ ਸੱਚ ਮੰਨ ਲਿਆ, ਤੈਨੂੰ ਸੱਚੀ ਸਾਰੀ ਜ਼ਿੰਦਗੀ ਬੁਖਾਰ ਨਹੀਂ ਚੜ੍ਹਦਾ। ਪਰ ਜੇ ਤੂੰ ਫੜ ਕੇ ਸ੍ਰੀ ਸਾਹਿਬ ਪਤਾ ਕੀ ਸੋਚਿਆ ਬਈ ਇਹ, ਇਹ ਕਿਵੇਂ ਹੋ ਸਕਦਾ ਬੁਖਾਰ ਨਾ ਚੜ੍ਹੇ, ਐ ਕਿਵੇਂ ਹੋ ਜੂ, ਬਾ ਫੇਰ ਚੜ੍ਹ ਜੂ। ਤੇਰੇ ਮਨ ਨੇ ਜੇ ਮੰਨ ਲਿਆ ਬਈ ਕਿਹਾ ਹੈ ਨਾ, ਜਿੰਨਾ ਚਿਰ ਮੈਂ ਇਹ ਸਾਂਭ ਕੇ ਰੱਖੂੰ ਮੈਨੂੰ ਬੁਖਾਰ ਨਹੀਂ ਚੜ੍ਹ ਸਕਦਾ, ਚੜੂ ਹੀ ਨਹੀਂ। ਤੈਂ ਮੰਨ ਲਿਆ, ਅਸੀਂ ਮੰਨ ਲਿਆ। ਬੜੀਆਂ ਚੀਜ਼ਾਂ, ਕਈ ਬੰਦੇ ਚੰਗੇ ਭਲੇ ਨੇ ਅਜੇ ਚਾਲੀ ਕੁ ਸਾਲ ਦੇ ਨੇ, ਕਹਿਣਗੇ ਬਸ ਜੀ ਹੁਣ ਤੇ ਥੋੜੀ ਰਹਿ ਗਈ, ਬਹੁਤੀ ਲੰਘ ਗਈ। ਉਹ ਬੁੜਿਆਂ ਬੁੜੇ ਹੋ ਗਏ, ਮੰਨ ਲਿਆ ਉਹਨਾਂ ਨੇ। ਤੇ ਕਈ ਐਡੇ ਔਤਰੇ ਬੁੜੇ ਨੇ, ਉਹ ਮੰਨਦੇ ਹੀ ਨਹੀਂ ਮੈਂ ਬੁੜਾ ਹੋ ਗਿਆ, ਮੰਨਦੇ ਹੀ ਨਹੀਂ। ਪਝੱਤਰ ਸਾਲਾਂ ਦਾ ਹੋਇਆ ਪਿਆ, ਅਜੇ ਵੀ ਛੇੜਖਾਨੀਆਂ ਕਰਦਾ। ਤੇ ਜਦੋਂ ਮੈਂ ਉਹਨੂੰ ਪੁੱਛਦਾ ਤੂੰ ਮਰ ਜਾ ਹੁਣ ਤਾਂ ਸੁਧਰ ਜਾ, ਉਹ ਮੰਨਦਾ ਹੀ ਨਹੀਂ ਮੈਂ ਬੁੜਾ ਹੋ ਗਿਆ, ਮੰਨਦਾ ਹੀ ਨਹੀਂ ਮੈਂ ਬੁੜੇ ਹੋ ਗਏ ਅਸੀਂ। ਤੇ ਕਈ ਮੰਨੀ ਬੈਠੇ ਨੇ, ਅਸੀਂ ਤੇ ਬਿਮਾਰ ਹੀ ਆ ਜੀ, ਸਾਡੀ ਤੇ ਕਿਸਮਤ ਮਾੜੀ ਹੈ ਜੀ, ਮੇਰਾ ਪਿੰਡ ਮਾੜਾ ਹੈ, ਮੇਰੇ ਮਾਂ ਪਿਓ ਮਾੜੇ ਹੈ, ਮੇਰਾ ਤੇ ਕੱਦ ਹੀ ਰਹਿ ਗਿਆ ਜੀ, ਬਸ ਮੈਂ ਤੇ ਆਰਮੀ 'ਚ ਚੱਲ ਜਾਣਾ ਸੀ, ਮੇਰਾ ਰੰਗ ਹੀ ਨਹੀਂ ਗੱਲ ਬਣੀ ਜੀ, ਮਾਂ ਪਿਓ ਨੇ ਵਿਆਹ ਕਰਤਾ ਸੀ ਨਿੱਕੇ ਹੁੰਦੇ ਦਾ, ਰੋਈ ਜਾ। ਹੋਰ ਇੱਕ ਉਦੋਂ ਅੱਗੇ ਰੋਣ ਵਾਲੇ, ਧਰਤੀ ਤੇ ਹੀ ਠੀਕ ਨਹੀਂ, ਦੇਸ਼ ਹੀ ਮਾੜਾ ਹੈ। ਅੱਛਾ ਹੋਰ ਵੀ ਸੁਣੋ, ਇੱਕ ਕੱਲ ਆਇਆ, ਮੈਂ ਕੀ ਕਹਿੰਦਾ ਗ੍ਰਹਿ ਮਾੜੇ ਨੇ, ਹੁਣ ਤੇਰੇ ਲਈ ਮੰਗਲ ਬਦਲੀਏ, ਚੰਦਰਮਾ ਤੇਰਾ ਠੀਕ ਨਹੀਂ, ਮੰਗਲ ਵੀ ਠੀਕ ਨਹੀਂ। ਬੰਦੇ ਨੇ ਬਲੇਮ ਵੇਖੋ, ਬਲੇਮ ਕਰਨਾ ਪਿੰਡ ਤੇ, ਮਾਂ ਪਿਓ ਤੇ, ਧਰਤੀ ਤੇ, ਦੇਸ਼ ਤੇ ਬਲੇਮ। ਹੁਣ ਗਾਂਹ ਕਹਿੰਦੇ ਨੇ ਫਿਰ ਰਾਹੂ ਕੇਤੂ ਤੇ ਵੀ ਬਲੇਮ ਕਰ ਦੋ ਵੀ ਮੈਂ ਠੀਕ ਸੀ, ਇਹ ਹੀ ਮਾੜਾ ਹੈ। ਵੇਖੋ ਲੋਕੀ ਬਲੇਮ ਇਹਦੇ ਤੇ ਵੀ ਕਰਦੇ ਫਿਰ। ਜਿਹੜਾ ਬਲੇਮ ਗੇਮ ਖੇਡਣ ਵਾਲੇ ਬੰਦੇ ਇਹੋ ਜਿਹੇ ਹੁੰਦੇ, ਨਿਕੰਮੇ ਬੰਦਿਆਂ ਨੇ ਕਿਸੇ ਨਾ ਕਿਸੇ ਤੇ ਗੱਲ ਸਿੱਟਣੀ ਹੁੰਦੀ ਹੈ।
ਇਹ ਮੇਰੀ ਜ਼ਿੰਦਗੀ 'ਚ ਤਾਂ ਹੋ ਗਿਆ। ਕਿਉਂ ਹੋ ਗਿਆ? ਤਾਂ ਹੋ ਗਿਆ। ਮੇਰਾ ਪਿਓ ਹੀ ਮੈਨੂੰ ਪਿੱਛੇ ਲੈ ਗਿਆ ਖਿੱਚ ਕੇ, ਮਾਂ ਨੇ ਨਹੀਂ ਅੱਗੇ ਵਧਣ ਦਿੱਤਾ, ਸਾਡਾ ਤਾਂ ਮੇਰਾ ਭਰਾ ਹੀ ਮੇਰਾ ਮੇਰੀਆਂ ਜੜ੍ਹਾਂ 'ਚ ਬਹਿ ਗਿਆ। ਤੇਰੇ ਹੁਣ ਕਹੀ ਘਰ ਵਾਲੀ ਜੜ੍ਹਾਂ 'ਚ ਬਹਿ ਗਈ ਮੇਰੇ ਅੱਜ, ਇਹ ਤੇ ਸਾਰਿਆਂ ਦੀ ਜੜ੍ਹਾਂ 'ਚ ਬੈਠੀ, ਹਿਸਾਬ ਕਿਤਾਬ ਲਾਇਆ ਮੈਂ। ਸਾਰੇ ਹੁਣ ਅੱਜ ਕੱਲ੍ਹ ਅੱਜ ਕੱਲ੍ਹ ਇਹ ਬਹੁਤ ਚੱਲ ਰਿਹਾ ਟ੍ਰੈਂਡ ਤੇ ਹੈ ਇਹ ਗੱਲ, ਘਰ ਵਾਲੀਆਂ ਜੜ੍ਹਾਂ 'ਚ ਬਹਿ ਗਈਆਂ, ਐਦਾਂ ਹੀ ਚੱਲੀ ਜਾਂਦਾ ਸਾਰਾ ਕੁਝ, ਬਲੇਮ ਕਰੀ ਜੋ ਸਾਰੀ ਜ਼ਿੰਦਗੀ। ਇਹ ਕਾਮਯਾਬ ਹੋਣ ਵਾਲਾ ਕੰਮ ਹੈ ਨਹੀਂ ਸਾਡਾ, ਲੱਛਣ ਹੈ ਨਹੀਂ ਸਾਡੇ। ਉਹ ਭਾਈ ਮੰਨ, ਜੇ ਤੂੰ ਇਹ ਮੰਨਦਾ ਟੂਣਾ ਕੰਮ ਕਰਦਾ, ਇਹ ਕਿਉਂ ਨਹੀਂ ਮੰਨਦਾ ਕਲਗੀਆਂ ਵਾਲਾ ਮੇਰੇ ਨਾਲ ਹੈ? ਇਹ ਮੰਨ ਲੈ। ਨੈਗੇਟਿਵ ਕਿਉਂ ਮੰਨਦਾ ਹੈ? ਇਹ ਕਿਉਂ ਨਹੀਂ ਮੰਨਦਾ? ਸਾਰੀ ਜ਼ਿੰਦਗੀ ਵਾਲੇ ਟੂਣੇ ਮੰਨਣ ਦੀ ਲੋੜ ਨਹੀਂ, ਇੱਕ ਹੀ ਮੰਨ ਲੈ, ਉਹ ਮੇਰੇ ਨਾਲ ਹੈ, ਬਸ ਗੱਲ ਖਤਮ। ਇੱਕ ਹੀ ਟੂਣਾ ਮੰਨ ਲੈ, ਇੱਕ ਹੀ ਮੰਨ ਲੈ। ਆਹ ਕਿਰਪਾਨ ਪਾ ਲਈ ਸੀ ਜਿੱਦੇ ਅੰਮ੍ਰਿਤ ਛਕਿਆ ਸੀ, ਆਹ ਪਾ ਲਈ ਸੀ, ਲੈ ਵੀ ਆਹ ਪਾ ਲਈ ਲੋਹੇ ਦੀ ਐ, ਹੁਣ ਨਾ ਕੋਈ ਟੂਣਾ ਚੱਲ ਗਿਆ, ਬਸ। ਜਿੱਦੇ ਪਾਈ ਸੀ ਉਦੋਂ ਮੰਨ ਲੈ, ਲੈ ਉਦੋਂ ਮੁੜ ਕੇ ਚੱਲ ਨਹੀਂ ਸਕਦਾ। ਅਸੀਂ ਤੇ ਮੰਨਿਆ ਹੋਇਆ, ਸੱਚੀ ਮੰਨਿਆ ਵੀ ਆਹ ਜਿੱਦਣ ਤੋਂ ਗੁਰੂ ਵਾਲੇ ਬਣ ਗਏ ਆ, ਕੁਛ ਨਹੀਂ ਹੋ ਸਕਦਾ। ਆ ਹੁਣ ਇੰਨਾ ਛੇ ਸਾਲ ਇੱਥੇ ਹੀ ਰਹੇ ਆ, ਮੈਂ ਕਿਤੇ ਬਾਹਰ ਨਹੀਂ ਗਿਆ, ਪਰ ਸੱਚੀ ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿ ਰਿਹਾ, ਇੱਕ ਦਿਨ ਇਦਾਂ ਦਾ ਨਹੀਂ ਆਇਆ ਜਿੱਦਣ ਅਸੀਂ ਕਿਹਾ ਹੋਵੇ ਅਸੀਂ ਕਲਗੀਆਂ ਵਾਲੇ ਨੂੰ ਛੱਡ ਸਕਦਾ ਬੰਦਾ ਕੋਈ ਦੂਜਾ ਸੁਪਨੇ 'ਚ ਵੀ ਨਹੀਂ ਆਇਆ। ਬਥੇਰੇ ਪੰਡਤ ਕੋਈ ਕੋਈ ਮਿਲਦਾ, ਕਦੇ ਕੋਈ ਕੋਈ ਮਿਲਦਾ ਹੈ। ਕਿਸੇ ਬੰਦੇ ਦਾ ਪ੍ਰਭਾਵ ਕਬੂਲ ਜੀਏ ਨਾ। ਮੇਰੀ ਅੱਖ ਨਹੀਂ ਕਿਸੇ ਦੇ ਉੱਤੇ ਠਹਿਰਦੀ ਜਦੋਂ ਦਾ ਬਾਬਾ ਤੈਨੂੰ ਵੇਖਿਆ। ਸਾਡੀ ਅੱਖ ਠਹਿਰ ਹੀ ਨਹੀਂ ਸਕਦੀ ਕਿਸੇ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਇਆ, ਅੱਖ ਥੱਲੇ ਨਹੀਂ ਆਇਆ ਕੋਈ, ਤੇ ਆਉਣਾ ਵੀ ਨਹੀਂ ਚਾਹੀਦਾ ਵੀਰੋ, ਆਉਣਾ ਨਹੀਂ ਚਾਹੀਦਾ। ਕੱਚੀ ਸ਼ਰਧਾ ਕਿਉਂ ਰੱਖਦਾ? ਕੱਚਾ ਟਿਕਾ ਮਨ ਆਪਣਾ ਵੀ ਮੈਂ ਯਾਰ ਬਣ ਗਿਆ ਗੁਰੂ ਦਾ, ਹੁਣ ਕੌਣ ਕਰ ਦੂ ਕੁਛ? ਗਵਾਂਢੀ ਦਾ ਗਵਾਂਢੀ ਦਾ ਗਵਾਂਢੀ ਕੋਈ ਜੋ ਮਰਜ਼ੀ ਕਰ ਲੇ, ਐ ਤੈਨੂੰ ਕਿਵੇਂ ਖਤਮ ਕਰ ਦੂ ਕੋਈ? ਐਦਾਂ ਤੇ ਦੁਨੀਆ ਹੀ ਟੂਣੇ ਕਰ ਕਰਕੇ ਖਤਮ ਕਰ ਦਿਆ ਕਰੇ, ਫਿਰ ਇਲੈਕਸ਼ਨ ਲੜਨ ਲੜਨ ਦੀ ਤੇ ਲੋੜ ਹੀ ਨਹੀਂ, ਐਮ ਐਲ ਏ ਟੂਣੇ ਕਰਕੇ ਹੀ ਮਾਰ ਦੇਣ ਇੱਕ ਦੂਜੇ ਨੂੰ। ਇਹਦੇ ਜਿੱਤਣਾ ਇਹਨਾਂ ਨੇ, ਮਰ ਜਾਂਦੇ ਨੇ ਕੁਰਸੀਆਂ ਪਿੱਛੇ, ਕਿਤੇ ਇਹਨਾਂ ਨੂੰ ਕਿਤੇ ਟੂਣੇ ਵਾਲੇ ਨਹੀਂ ਦੇਖਦੇ। ਇਹ ਕਿਤੇ ਸਿੱਟਾ ਨਹੀਂ ਕਰਾ ਸਕਦੇ। ਉਹ ਜੇ ਸਿੱਟਾ ਛਿੱਟਾਂ ਹੁੰਦੀਆਂ ਨਿੱਕੇ ਹੁੰਦੇ ਸੁਣੇ, ਛਿੱਟ ਉੱਡਦੀ ਏ, ਮੈਂ ਪਹਿਲੀ ਵਾਰੀ ਵੇਖਿਆ, ਮੈਂ ਕਿਹਾ ਓਏ ਆਹ ਛਿੱਟ ਉੱਡੀ ਜਾਂਦੀ। ਕਹਿੰਦੇ ਜੀ ਇਹ ਤਾਂ ਗੁਬਾਰਾ ਜਿਹਾ, ਉਹਦੇ ਚ ਅੱਗ ਬਾਲੀ ਹੈ, ਉੱਡੀ ਜਾਂਦੀ। ਹੁਣ ਪਤਾ ਲੱਗਿਆ ਵੀ ਅੱਗ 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 ਉੱਡੀ ਜਾਂਦੀ ਹੈ। ਨਿੱਕੇ ਹੁੰਦੇ ਸੁਣਦੇ ਹੁੰਦੇ ਸੀ ਵੀ ਅੱਗ ਜਾ ਰਹੀ ਸੀ, ਇੱਥੋਂ ਚੜਾ ਦੇਣੀ, ਉੱਥੇ ਬੰਦੇ ਨੂੰ ਮਾਰ ਦੇਣਾ ਜਾ ਕੇ। ਆ ਹੁਣ ਪਤਾ ਲੱਗਿਆ ਵੀ ਇਹ ਸਿਸਟਮ ਕੀ ਹੈ, ਕਿਵੇਂ ਉੱਡਦੀ ਹੈ। ਅਸੀਂ ਐਵੇਂ ਮੰਨੀ ਜਾਂਦੇ ਸੀ ਨਿੱਕੇ ਹੁੰਦੇ। ਇਸ ਕਰਕੇ ਇਹਨਾਂ ਗੱਲਾਂ ਨੂੰ ਨਾ ਮੰਨੋ। ਜੇ ਮੰਨਣਾ ਹੀ ਹੈ ਨਾ, ਇਹ ਮੰਨ ਤੂੰ ਮੇਰਾ, ਇਹ ਮੰਨ ਤੂੰ ਮੇਰਾ, ਬਸ ਇੰਨਾ ਮੰਨੋ, ਬਹੁਤਾ ਨਾ ਮੰਨੋ। ਮੰਨਣ ਵਾਲੀ ਗੱਲ ਮੰਨੀ ਦੀ ਹੁੰਦੀ ਹੈ, ਐਵੇਂ ਹੀ ਹਲਾਈ ਜਾਂਦਾ ਮਨ ਆਪਣਾ। ਖੜਾ ਇੱਕ ਜਗ੍ਹਾ, ਇੱਕ ਜਗ੍ਹਾ ਖਿਲਾਰ ਲੈ ਮਨ ਆਪਣਾ, ਟਿਕਿਆ ਰਹੇਗਾ। ਜੋਗਾ ਰਹਿ ਗਿਆ। ਗੁਰੂ ਸਾਹਿਬ ਕਹਿੰਦੇ ਰਹੇਗਾ, ਕਹਿੰਦਾ ਮੈਂ ਤੁਹਾਡੇ ਜੋਗਾ। ਮਹਾਰਾਜ ਕਹਿੰਦੇ ਜੇ ਤੂੰ ਮੇਰੇ ਜੋਗਾ ਮੈਂ ਤੇਰੇ ਜੋਗਾ। ਵੇਖੋ ਬਚਨ ਹੋ ਗਿਆ, ਮੰਨ ਲਿਆ ਅਗਲੇ ਨੇ, ਮਹਾਰਾਜ ਮੇਰੇ ਜੋਗੇ ਮੈਂ ਮਹਾਰਾਜ ਜੋਗਾ। ਰਹਿ ਗਿਆ। ਚਲੋ ਸਮਾਂ ਲੰਘਿਆ, ਹੋਇਆ ਵੀਹ ਸਾਲ ਦਾ, ਮਾਪੇ ਆ ਗਏ, ਮਹਾਰਾਜ ਤੁਹਾਡੇ ਕੋਲੇ ਬਾਰਾਂ ਤੇਰਾਂ ਸਾਲਾਂ ਦਾ ਆਇਆ, ਸੱਤ ਅੱਠ ਸਾਲ ਹੋ ਗਏ, ਵਿਆਹ ਕਰ ਲਈਏ। ਮਹਾਰਾਜ ਕਹਿੰਦੇ ਕਰ ਲਓ। ਘਰ ਲਿਜਾਣਾ, ਵਿਆਹ ਕਰਨਾ, ਕਰ ਲਈਏ? ਕਹਿੰਦੇ ਕਰ ਲਓ। ਲੈ ਗਏ। ਜੋਗਿਆ ਚੱਲਣਾ ਘਰ? ਹਾਂਜੀ। ਚੇਤਾ ਹੈ ਨਾ ਤੂੰ ਮੇਰੇ ਜੋਗਾ ਹੈ? ਕਹਿੰਦੇ ਹਾਂ। ਬਚਨ ਕੀਤਾ ਤੂੰ ਮੇਰੇ ਜੋਗਾ ਹੈ? ਕਹਿੰਦੇ ਹਾਂ ਮਹਾਰਾਜ ਤੁਹਾਡੇ ਜੋਗਾ ਹੀ ਹਾਂ। ਬਸ ਤੂੰ ਆਪਣੇ ਮਨ 'ਚ ਜਿੱਦਣ ਕਹੇਂਗਾ ਮੈਂ ਤੇਰੇ ਜੋਗਾ, ਅਗਲਾ ਬਚਨ ਆਪੇ ਹੀ ਆ ਜਾਣਾ। ਤੂੰ ਆਪਾਂ ਸਾਰੇ ਜਿੱਦਣ ਕਹਿ ਦਾਂਗੇ ਕਲਗੀਆਂ ਵਾਲਿਆ ਮੈਂ ਤੇਰੇ ਜੋਗਾ, ਅੱਗੇ ਵਾਲਾ ਬਚਨ ਆਪੇ ਆ ਜਾਣਾ। ਕੀ ਆਏਗਾ? ਮੈਂ ਤੇਰੇ ਜੋਗਾ। ਉਹਨੇ ਕਹਿਣਾ ਮੈਂ ਤੇਰੇ ਜੋਗਾ। ਤੂੰ ਬਸ ਮਨੋਂ ਜਿੱਦੇ ਮੰਨ ਲਿਆ ਮੈਂ ਉਹਦਾ, ਉਦਣ ਤੇਰੇ ਮਨ ਨੇ ਇਹ ਵੀ ਮੰਨ ਲੈਣਾ ਉਹ ਮੇਰਾ। ਜਿੱਦਣ ਤੇਰੇ ਮਨ ਨੇ ਮਨੋਂ ਮੰਨ ਲਿਆ ਮੈਂ ਉਹਦਾ, ਉਦਣ ਤੇਰੇ ਮਨ ਨੇ ਪੱਕਾ ਮੰਨ ਲੈਣਾ ਉਹ ਮੇਰਾ। ਸ਼ੱਕ ਹੈ ਨਾ ਤੈਨੂੰ ਉਹ ਮੇਰਾ ਨਹੀਂ, ਅਸਲ 'ਚ ਸ਼ੱਕ ਤੈਨੂੰ ਇਹ ਹੈ ਕਿ ਮੈਂ ਉਹਦਾ ਨਹੀਂ। ਕਮੀਆਂ ਦਿਸਦੀਆਂ ਨੇ, ਕਰਤੂਤਾਂ ਦਿਸਦੀਆਂ ਨੇ ਆਪਣੀਆਂ, ਸ਼ੱਕ ਤੇ ਆਪਣੇ ਆਪ ਤੇ ਹੈ। ਅਸੀਂ ਕਹਿੰਦੇ ਨਾ ਵੀ ਉਹਦੇ ਤੇ ਸ਼ੱਕ ਹੈ, ਉਹ ਮੇਰਾ ਨਹੀਂ, ਮੇਰੇ ਭਰੋਸਾ ਨਹੀਂ ਵੱਜਦਾ। ਕਮਲਿਆ ਭਰੋਸਾ ਤੈਨੂੰ ਤੇਰੀਆਂ ਕਰਤੂਤਾਂ ਤੇ ਨਹੀਂ ਵੱਜਦਾ। ਤੈਨੂੰ ਪਤਾ ਮੇਰੇ ਵਰਗੇ ਲੱਛਣ ਵਾਲੇ ਬੰਦੇ ਦਾ ਉਹ ਹੋ ਹੀ ਨਹੀਂ ਸਕਦਾ। ਕਰਤੂਤਾਂ ਮਾੜੀਆਂ ਨੇ, ਐ ਲੱਗਦਾ ਝੂਠਾ, ਫਰੇਬੀ ਆ, ਪਖੰਡੀ ਆ, ਗੰਦਾ। ਮੈਂ ਇਦਾਂ ਦਾ ਸਾਫ਼ ਹੋ ਹੀ ਨਹੀਂ ਸਕਦਾ ਕਿ ਉਹ ਮੇਰਾ ਬਣ ਜੇ। ਭਰੋਸਾ ਤੈਨੂੰ ਅਸਲ 'ਚ ਤੇਰੇ ਖੁਦ ਦੇ ਉੱਤੇ ਨਹੀਂ, ਵਿਸ਼ਵਾਸ ਆਪਣੇ ਆਪ ਤੇ।
ਤੇ ਉਹ ਕਿਵੇਂ ਮੇਰਾ ਬਣ ਸਕਦਾ? ਤੈਨੂੰ ਪਤਾ ਮੇਰੇ ਲੱਛਣ ਸਹੀ ਨਹੀਂ, ਤਾਂ ਲੱਗਦਾ। ਜਿੱਦੇ ਸਾਡਾ ਭਰੋਸਾ ਪੱਕਾ ਹੋਇਆ ਮੈਂ ਠੀਕ ਹਾਂ, ਉਦੋਂ ਹੀ ਤੈਨੂੰ ਐ ਲੱਗਣਾ ਉਹ ਮੇਰੇ ਨਾਲ। ਹੁਣ ਤੈਨੂੰ ਸ਼ੱਕ ਪੈਦਾ ਹੋ ਜਾਂਦਾ ਹੈ, ਐਡੀਆਂ ਭੈੜੀਆਂ ਕਰਤੂਤਾਂ ਵਾਲੇ ਨਾਲੋਂ ਕਿਵੇਂ ਹੋ ਸਕਦਾ? ਉਹ ਹੈ ਨਹੀਂ। ਸ਼ੱਕ ਆਪਣੇ ਆਪ ਤੇ, ਕਰਤੂਤਾਂ ਨੇ ਜਿਹੜੀ।